ਦੇਸ਼ ਅਤੇ ਦੁਨੀਆ ਵਿੱਚ 16 ਮਾਰਚ ਦਾ ਇਤਿਹਾਸ ਕਈ ਅਹਿਮ ਘਟਨਾਵਾਂ ਦਾ ਗਵਾਹ ਹੈ ਅਤੇ ਕਈ ਮਹੱਤਵਪੂਰਨ ਘਟਨਾਵਾਂ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ ਹਨ। ਆਓ ਜਾਣਦੇ ਹਾਂ ਅੱਜ ਦੇ ਇਤਿਹਾਸ ਬਾਰੇ। 2012 'ਚ ਅੱਜ ਦੇ ਦਿਨ ਸਚਿਨ ਤੇਂਦੁਲਕਰ ਨੇ 100 ਸੈਂਕੜੇ ਬਣਾਉਣ ਦਾ ਰਿਕਾਰਡ ਕਾਇਮ ਕੀਤਾ ਸੀ। 1799 'ਚ 16 ਮਾਰਚ ਨੂੰ ਅੰਗਰੇਜ਼ੀ ਪੌਦਾ ਵਿਗਿਆਨੀ ਅਤੇ ਫੋਟੋਗ੍ਰਾਫਰ ਐਨਾ ਐਟਕਿੰਸ ਦਾ ਜਨਮ ਹੋਇਆ ਸੀ। 1846 ਵਿੱਚ ਅੱਜ ਦੇ ਦਿਨ ਅੰਗਰੇਜ਼ਾਂ ਨੇ ਗੱਦਾਰ ਗੁਲਾਮ ਸਿੰਘ ਡੋਗਰਾ ਨਾਲ ਨਵੀਂ ਸੰਧੀ ਕੀਤੀ ਸੀ। 1882 'ਚ 16 ਮਾਰਚ ਨੂੰ ਅਮਰੀਕੀ ਸੈਨੇਟ ਨੇ ਰੈੱਡ ਕਰਾਸ ਦੀ ਸਥਾਪਨਾ ਸੰਧੀ ਨੂੰ ਮਨਜ਼ੂਰੀ ਪ੍ਰਦਾਨ ਕੀਤੀ ਸੀ। 1901 'ਚ ਅੱਜ ਦੇ ਦਿਨ ਭਾਰਤ ਦੇ ਕ੍ਰਾਂਤੀਕਾਰੀ ਪੋਟੀ ਸ਼੍ਰੀ ਰਾਮੁਲੂ ਦਾ ਜਨਮ ਹੋਇਆ ਸੀ। 1919 'ਚ 16 ਮਾਰਚ ਨੂੰ ਭਾਰਤ ਦੇ ਕਮਿਊਨਿਸਟ ਨੇਤਾ ਇੰਦਰਜੀਤ ਗੁਪਤਾ ਦਾ ਜਨਮ ਹੋਇਆ ਸੀ। 1907 'ਚ ਅੱਜ ਦੇ ਦਿਨ ਪੰਜਾਬੀ ਗੀਤਕਾਰ ਅਤੇ ਸਟੇਜੀ ਕਵੀ ਤੇਜਾ ਸਿੰਘ ਸਾਬਰ ਦਾ ਜਨਮ ਹੋਇਆ ਸੀ। 1929 'ਚ 16 ਮਾਰਚ ਨੂੰ ਭਾਰਤੀ ਸਾਹਿਤ ਦੇ ਵਿਦਵਾਨ ਏ.ਕੇ. ਰਾਮਾਨੁਜਨ ਦਾ ਜਨਮ ਹੋਇਆ ਸੀ। 1945 'ਚ ਅੱਜ ਦੇ ਦਿਨ ਭਾਰਤੀ ਸੁਤੰਤਰਤਾ ਸੰਗਰਾਮ ਦੇ ਸੈਨਾਪਤੀ ਗਣੇਸ਼ ਦਾਮੋਦਰ ਸਾਵਰਕਰ ਦਾ ਦੇਹਾਂਤ ਹੋਇਆ ਸੀ। 1970 'ਚ 16 ਮਾਰਚ ਨੂੰ ਪੁਰਾਣਾ ਨੇਮ ਜਾਂ ਓਲਡ ਟੈਸਟਾਮੈਂਟ ਬਾਈਬਲ ਦਾ ਤਰਜਮਾ ਅੰਗਰੇਜ਼ੀ ਵਿੱਚ ਛਾਪਿਆ ਗਿਆ ਸੀ। ਅੱਜ ਦੇ ਹੀ ਦਿਨ 1666 ਵਿੱਚ ਅਮਰੀਕਾ ਨੇ ਮਨੁੱਖੀ ਪੁਲਾੜ ਯਾਨ ਜੈਮਿਨੀ 8 ਲਾਂਚ ਕੀਤਾ ਸੀ। 1942 ਵਿੱਚ V2 rocket 16 March ਨੂੰ ਲਾਂਚ ਕੀਤਾ ਗਿਆ ਸੀ, ਪਰ ਉਸ ਸਮੇਂ ਇਹ ਫਟ ਗਿਆ ਸੀ। ਅੱਜ ਦੇ ਦਿਨ 1939 ਵਿੱਚ ਚੈਕੋਸਲੋਵਾਕੀਆ ਉੱਤੇ ਜਰਮਨੀ ਦਾ ਕਬਜ਼ਾ ਹੋ ਗਿਆ ਸੀ। 1922 ਵਿੱਚ 16 ਮਾਰਚ ਨੂੰ ਇੰਗਲੈਂਡ ਨੇ ਮਿਸਰ ਨੂੰ ਮਾਨਤਾ ਦਿੱਤੀ ਸੀ। ਸੋ ਇਹ ਸੀ ਅੱਜ ਦਾ ਇਤਿਹਾਸ।